ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਵੱਡੀ ਖਬਰ ਆਈ ਹੈ। ਕੱਲ ਸ਼ਾਮ ਰਾਤ ਦਾ kejriwal, ਜਿਹੜੇ ਕਿ aam admi party ਦੇ ਮੁਖੀਆ ਨੇ, ਆਕਾ ਨੇ, ਔਰ ਉਹਨਾਂ ਨੂੰ ਚੁੱਕ ਲਿਆ ਗਿਆ ਔਰ ਜੇਲ੍ਹ ਵਿੱਚ ਦਿੱਤਾ ਸੁੱਟ। ਸੋ ਕਿਵੇਂ ਘਟਨਾਕ੍ਰਮ ਹੋਇਆ ਸਾਰਾ ਸੁਣੋ ਤੁਸੀਂ। ਬਾਰ-ਬਾਰ ਈਡੀ ਇਹਨਾਂ ਨੂੰ ਸੰਮਣ ਭੇਜਦੀ ਸੀ, ਇੱਕ ਭੇਜਿਆ, ਦੋ ਭੇਜਿਆ, ਤਿੰਨ ਭੇਜਿਆ, ਪਰ ਬੰਦਾ ਕਿਸੇ ਲਾਈਨ ਤੇ ਨਹੀਂ ਸੀ ਆਉਂਦਾ। ਔਰ ਤੁਹਾਨੂੰ ਪਤਾ ਹੀ ਹੈ ਕਿ ਕਹਿੰਦੇ ਨੇ ਕਿ ਮੋਦੀ ਹੈ ਤਾਂ ਮੁਮਕਿਨ ਹੈ। ਮੋਦੀ ਦਾ ਮਤਲਬ ਇਹ ਹੈ ਵੀ ਜਿਹਦੇ ਪਿੱਛੇ ਪੈ ਗਿਆ ਉਹ ਗਿਆ। ਮੋਦੀ ਨੇ ਜਿਹੜੀ ਚੀਜ਼ ਚਾਹੀ ਹੈ ਉਹ ਹੋਈ ਹੈ। ਉਹਦਾ ਸਿਤਾਰਾ ਮਹਿੰਦਰ ਸਿੰਘ ਧੋਨੀ ਵਾਂਗੂ ਬਹੁਤ ਬੁਲੰਦੀਆਂ ਤੇ ਚੱਲ ਰਿਹਾ। ਸੋ ਹੁਣ ਆ ਗਿਆ ਇਲੈਕਸ਼ਨ। ਇਲੈਕਸ਼ਨ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੇ ਵਿੱਚ ਆਮ ਆਦਮੀ ਝਾੜੂ ਕੂਚੀ ਵਾਲੇ ਲੜ ਰਹੇ ਨੇ ਤੇ ਸੱਤ ਸੀਟਾਂ ਨੇ ਦਿੱਲੀ ਦੀਆਂ, ਵੀਹ ਸੀਟਾਂ ਤਾਂ ਇਹ ਨੇ। ਬਾਕੀ ਦੇਸ਼ ਦੇ ਵਿੱਚ ਇੰਡੀਆ ਦਾ ਜਿਹੜਾ ਇਹਨਾਂ ਨੇ ਆਲ ਇੰਡੀਆ ਦਾ ਸਾਰੇ ਭਾਰਤ ਦਾ ਸੰਯੁਕਤ ਮੋਰਚਾ ਬਣਾ ਲਿਆ ਇੱਕ, ਉਹਦੇ ਵਿੱਚ ਕਾਂਗਰਸ, ਆਮ ਆਦਮੀ ਤੇ ਆ ਵਿੱਚ ਹੀ ਮਮਤਾ ਬਨਰਜੀ, ਜੋ ਕੁੱਤੀ ਬਿੱਲੀ ਸਾਰੀ ਇਕੱਠੀ ਕਰਕੇ ਇਹ ਮੋਦੀ ਨੂੰ ਢਾਹਣ ਦੀ ਕੋਸ਼ਿਸ਼ ਕਰਦੀ, ਪਰ ਦਬਦਾ ਕਿੱਥੇ ਆ? ਤੇ ਉਹ ਦਬਦਾ ਨਹੀਂ ਹੈਗਾ, ਕਿਉਂਕਿ ਉਹ ਦਬਣਾ ਉਹਨੇ ਤਾਂ ਨਹੀਂ, ਉਹਨੂੰ ਨਾ ਤਾਂ ਕੁਛ ਦੇਸ਼ ਨਾਲ ਮਤਲਬ ਹੈ, ਨਾ ਉਹਨੂੰ ਕੋਈ ਦੁਨੀਆ ਨਾਲ ਮਤਲਬ ਹੈ। ਕੋਈ ਮਰੇ ਕੋਈ ਜੀਏ, ਦੂਸਰਾ ਘੋਲ ਪਤਾਸੇ ਪੀਏ। ਉਹਦੇ ਹੱਥ ਵਿੱਚ ਇੰਨਾ ਹੈਗਾ ਵੀ ਭਾਰਤ ਦੀ ਹਰ ਇੱਕ ਚੀਜ਼, ਜਿੰਨੀਆਂ ਏਜੰਸੀਆਂ, ਜਿੰਨੇ ਨਿਊਜ਼ ਚੈਨਲ, ਜਿੰਨੇ ਜੱਜ, ਕੋਰਟ ਕਚਹਿਰੀ, ਈਡੀ ਤੋਂ ਲੈ ਕੇ ਚੁਣਾਵ ਆਯੋਗ, ਸਾਰਾ ਉਹਦੀ ਮੁੱਠੀ ਵਿੱਚ ਹੈ ਭਾਈ। ਉਹ ਇਸੇ ਵਜ੍ਹਾ ਨਾਲ ਜਿੱਤਦਾ। ਇਹੀ ਉਹਦੇ ਉਹਦਾ ਫਾਰਮੂਲਾ ਹੈ। ਇਹਨਾਂ ਦਾ ਫਾਰਮੂਲਾ ਹੋਰ ਆ, ਉਹਦਾ ਫਾਰਮੂਲਾ ਜੱਟ ਸੌਦਾ ਸਿੱਧਾ, ਜੂਤ ਫੇਰੋ ਤੇ ਰਾਜ ਕਰੋ ਤੇ ਦੁਨੀਆ ਕਰ ਲਓ ਮੁੱਠੀ ਮੇ। ਸੋ kejriwal ਨੂੰ ਉਹਨੇ ਚਾਟਾ ਛਕਾਤਾ ਤੇ kejriwal ਜਿਹੜੀ ਇਹ ਖੁੱਡ ਵਿੱਚ ਲੁਕਿਆ ਫਿਰਦਾ ਸੀ ਬੜੇ ਚਿਰ ਤੋਂ ਤੇ ਬੜਾ ਆਪਣੇ ਆਪ ਨੂੰ ਐਕਸਪਰਟ ਸਮਝਦਾ ਸੀ। ਸੋ ਦੋ ਮਿੰਟਾਂ 'ਚ ਅਗਲੇ ਨੇ ਖੁੱਡ 'ਚ ਮਾੜਾ ਜਿਹਾ ਪਾਣੀ ਪਾਇਆ ਦੋ ਗਲਾਸ ਤੇ ਚੂਹਾ ਬਾਹਰ, ਤੇ ਉਹਦਾ ਕਰ ਲਿਆ ਹੁਣ ਬਿੱਲੀ ਨੇ ਸ਼ਿਕਾਰ। ਤੇ ਹੁਣ ਦਿੱਲੀ ਦੀ ਬਿੱਲੀ ਨੇ ਕਰ ਲਿਆ ਸ਼ਿਕਾਰ, ਤੇ ਹੁਣ kejriwal ਦਾ ਕੀ ਹੋਊਗਾ? ਅੱਜ ਇਹਨੇ ਕੋਰਟ ਵਿੱਚ ਪੇਸ਼ ਹੋਣਾ ਹੈ ਔਰ ਬੜੇ ਇਹਦੇ ਵਕੀਲ ਔਰ ਜੇ ਉਹ ਹਾਈ ਕੋਰਟ ਦੇ ਬੜਿਆਂ ਨੇ ਭੱਜ ਨੱਠ ਕਰਨੀ ਹੈ ਕਿ ਇਹਨੂੰ ਕਿਵੇਂ ਛਡਾਈਏ। ਜੇ ਸੰਜੇ ਸਿੰਘ ਹੁਣ ਤੱਕ ਨਹੀਂ ਛੁੱਟਿਆ, ਮਨੀਸ਼ ਸਿਸੋਦੀਆ ਨਹੀਂ ਛੁੱਟਿਆ, ਤੇ ਪੁੱਤ ਛੁੱਟਣਾ ਤੂੰ ਵੀ ਨਹੀਂ। ਪੰਜਾਬ ਦਾ ਇੰਨਾ ਨਜਾਇਜ਼ ਪੈਸਾ, ਪੰਜਾਬ ਦੇ ਜਿੰਨੇ ਵੀ ਪੁਲਿਸ ਕਰਮੀ, ਸਿਕਿਉਰਿਟੀ ਗਾਰਡ ਚਾਰ ਪੰਜ ਸੌ ਉੱਥੇ ਲਵਾਇਆ ਹੋਇਆ ਔਰ ਖਰਚਾ ਭਰੇ ਪੰਜਾਬੀ, ਖਰਚਾ ਅਸੀਂ ਭਰੀਏ ਹੈਂ ਤੇ ਸਿਕਿਉਰਟੀਆਂ ਲਵਾਓ ਤੁਸੀਂ, ਤੁਹਾਡੀ ਜਾਨ ਨੂੰ ਇੰਨਾ ਖਤਰਾ ਹੈ। ਹੁਣ ਮਫਰਲ ਤੇ ਉਹ ਉਹ ਕਿੱਥੇ ਗਈ ਹੁਣ ਪਤਾ ਲੱਗੂ। ਹੁਣ ਪੁੱਤ ਹੁਣ ਜੇਲ੍ਹ ਦੇ ਵਿੱਚ ਜਦੋਂ ਪਤਲੀ ਦਾਲ ਤੇ ਮਸਰਾਂ ਦੀ ਦਾਲ ਪਤਲੀ, ਤੇ ਨਾ ਅੰਬ ਦਾ ਅਚਾਰ ਨਹੀਂ ਮਿਲਣਾ, ਨਾ ਗੰਢਾ ਮਿਲਣਾ, ਨਾ ਉੱਥੇ ਮਿਲਣੀ ਹੈ ਹਰੀ ਮਿਰਚ, ਤੇ ਨਿਰਾ ਪਾਣੀ ਕੱਕਾ ਕਾੜਾ ਪਿਆਣਾ ਇਹਨਾਂ ਨੇ, ਚਾਹ ਵੀ ਤੁਹਾਨੂੰ ਇੱਦਾਂ ਦੀ। ਸੋ ਅਕਲ ਆਊਗੀ। ਬਹੁਤ ਤੁਸੀਂ ਪੰਜਾਬ ਨੂੰ ਰੱਜ ਕੇ ਲੁੱਟਿਆ, ਰੱਜ ਕੇ ਲੁੱਟ ਲੁੱਟ ਕੇ ਤੁਸੀਂ ਖਜ਼ਾਨੇ ਭਰ ਲਏ ਹੈਂ। ਮੁਹੱਲਾ ਕਲੀਨਿਕਾਂ ਦਾ ਗਬਨ ਇੰਨਾ ਵੱਡਾ ਕੀਤਾ ਤੁਸੀਂ, ਉੱਥੇ ਖੋਲ੍ਹੀ ਜੀ ਉੱਥੇ ਖੋਲ੍ਹੀ, ਕੁਛ ਨਹੀਂ ਖੋਲ੍ਹੀਆਂ, ਕਿਤੇ ਇਲਾਜ ਨਹੀਂ ਹੋਇਆ। ਇੱਕ ਹੀ ਨੰਬਰ 'ਤੇ ਤੁਸੀਂ ਨੰਬਰ ਭਰ ਭਰ ਕੇ ਤੁਹਾਡੇ ਬੰਦੇ ਆਪਣਾ ਜਾਅਲੀ ਦਸਤਾਵੇਜ਼ ਭਰੀ ਜਾਂਦੇ ਸੀਗੇ। ਸੋ ਉੱਧਰੋਂ ਸ਼ਰਾਬ ਘੁਟਾਲਾ, ਉੱਧਰੋਂ ਮੁਹੱਲਾ ਕਲੀਨਿਕਾਂ ਦਾ, ਉੱਧਰੋਂ ਸਕੂਲਾਂ ਦਾ, ਹਸਪਤਾਲਾਂ ਦਾ ਸਾਰਾ ਜਿੰਨਾ ਤੁਸੀਂ ਇਹ ਘਪਲਾ ਪਾਇਆ ਸੀ ਉਹ ਹੁਣ ਆਊਗਾ ਤੁਹਾਡੇ ਅੱਗੇ। ਸੌ ਦਿਨ ਚੋਰ ਦੇ ਇੱਕ ਦਿਨ ਸਾਧ ਦਾ ਹੁਣ ਆਊਗਾ। ਪੰਜਾਬ ਨੂੰ ਜਿਹੜਾ ਤੁਸੀਂ ਇੰਨਾ ਬਰਬਾਦ ਕੀਤਾ, ਪੰਜਾਬ ਦੇ ਇੰਨਾ ਤੁਸੀਂ ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਹੋਰ ਧਕੇਲਿਆ ਔਰ ਬਿਜ਼ਨਸ ਰੇਤਾ ਬਜਰੀ ਦਾ ਖੂਬ ਕੁੱਟ ਕੇ ਕਰ ਰਹੇ ਹੋ। ਇਹਦੇ ਨਾਲ ਨਾਲ ਜਿਹੜਾ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਵੱਲ ਨੂੰ ਤੋਰਿਆ ਬਿਨਾਂ ਮਤਲਬ ਤੋਂ ਸੈਂਟਰ ਨਾਲ ਮਿਲ ਕੇ ਪੁੱਤ, ਉਹ ਕਿਤੇ ਨਾ ਕਿਤੇ ਮਾਵਾਂ ਦੀਆਂ ਬਦਦੁਆਵਾਂ ਜ਼ਰੂਰ ਲੱਗਣੀਆਂ ਸੀਗੀਆਂ। ਉਹ ਵੀ ਮਾਵਾਂ ਦੇ ਪੁੱਤ ਜੇ ਡਿਬਰੂਗੜ੍ਹ ਨੇ ਤਾਂ ਤੁਸੀਂ ਵੀ ਉੱਥੇ ਤਿਹਾੜ ਜੇਲ੍ਹ 'ਚ ਬੈਠੋ, ਤੁਸੀਂ ਤੁਹਾਡੇ ਦੇ ਕੋਈ ਨਹੀਂ ਸਿਹਤ 'ਚ ਫਰਕ ਨਹੀਂ ਪੈਣ ਲੱਗਾ। ਇੰਨੇ ਤੁਸੀਂ ਕੋਈ ਮੋਦੀ ਦੇ ਤੁਸੀਂ ਭੂਆ ਦੇ ਮੁੰਡੇ ਨਹੀਂ ਹੈਗੇ, ਬਖਸ਼ੂਗਾ ਉਹ ਇਹਨੂੰ ਮਾਨ ਨੂੰ ਵੀ ਨਹੀਂ। ਸੋ ਹੌਲੀ ਹੌਲੀ ਉਹ ਇਕੱਠੇ ਕਰ ਰਿਹਾ। ਹੁਣ ਮਾਨ ਨੂੰ ਪਤਾ ਲੱਗ ਗਿਆ ਵੀ ਆਪਾਂ ਵੀ ਕੋਈ ਮੋਟੇ ਮੋਟੇ ਕੱਪੜੇ ਸਵਾ ਲਈਏ, ਉੱਥੇ ਚਿੱਤੜ ਘਸ ਜਾਂਦੇ ਨੇ ਕੱਪੜੇ, ਬੜੀ ਛੇਤੀ ਥੱਲਿਓਂ ਪਾੜਦੇ ਨੇ। ਸੋ ਮਾਨ ਸਾਹਿਬ ਤੁਸੀਂ ਵੀ ਆਪਣਾ ਮੋਟਾ ਖੱਦਰ ਦੇ ਵਧੀਆ ਦੋ ਤਿੰਨ ਪਜਾਮੇ ਅਤੇ ਕੁੜਤੇ ਸਵਾ ਲਓ। ਅਗਲਾ ਨੰਬਰ ਤੁਹਾਡਾ ਹੀ ਹੈ ਅਤੇ ਉਹ ਲੱਗਣਾ ਵੀ ਚਾਹੀਦਾ, ਕਿਉਂਕਿ ਪੰਜਾਬ ਨੂੰ ਜਿਹੜਾ ਤੁਸੀਂ ਦੱਬ ਕੇ ਪੰਜਾਬੀਆਂ ਦੇ ਨਾਲ, ਪੰਜਾਬੀ ਨੌਜਵਾਨਾਂ ਦੇ ਨਾਲ ਜਿਹੜਾ ਧੱਕਾ ਕਰਿਆ ਤੁਸੀਂ, ਅੰਮ੍ਰਿਤ ਛਕਾਉਣ ਵਾਲਿਆਂ ਨੂੰ ਜੇਲ੍ਹਾਂ ਵਿੱਚ ਠੋਕਿਆ ਔਰ ਆਪ ਇੱਥੇ ਨਸ਼ੇ ਦੇ ਬਿਜ਼ਨਸ ਅਤੇ ਸ਼ਰਾਬਾਂ ਦੇ ਬਿਜ਼ਨਸ ਅਤੇ ਮੁਹੱਲਾ ਕਲੀਨਿਕ ਅਤੇ ਫਲਾਣਾ ਸਭ ਲੁੱਟ ਕੇ ਰੇਤਾ ਬਜਰੀ, ਹੁਣ ਹਿਸਾਬ ਤੁਹਾਨੂੰ ਵੀ ਦੇਣਾ ਪੈਣਾ। ਸੋ ਤੁਸੀਂ ਫੁਰਕਣਾ ਸੀ ਜਿਹੜਾ ਇਲੈਕਸ਼ਨਾਂ ਦੇ ਵਿੱਚ, ਅਗਲੇ ਨੇ ਫੁਰਕਣਾ ਬੰਦ ਕਰਤਾ। ਤੁਹਾਨੂੰ ਜਿਵੇਂ ਕੁੱਕੜ ਨੂੰ ਫੜ ਕੇ ਟੋਕਰੇ ਥੱਲੇ ਤਾੜ ਦਈਦਾ, ਹੁਣ ਤਾੜ ਦੇਣਾ। ਅਤੇ ਇੱਥੇ ਅਕਾਲੀਆਂ ਦੀ ਅਤੇ ਬੀ ਜੇ ਪੀ ਦੀ ਗਿੱਟ-ਮਿੱਟ ਜਿਹੜੀ ਚੱਲ ਰਹੀ ਸੀ, ਉਹ ਕਿਸਾਨਾਂ ਦਾ ਇਹਨਾਂ ਨੇ ਮੁੱਦਾ ਮਾੜਾ ਜਿਹਾ ਸੁਲਝਾ ਲੈਣਾ, ਉੱਧਰੋਂ ਨਾਲ ਅਕਾਲੀਆਂ ਨੂੰ ਵੀ ਵੋਟਾਂ ਮਿਲ ਜਾਣੀਆਂ ਨੇ। ਚੰਗੇ ਅਕਾਲੀ ਵੀ ਨਹੀਂ, ਸਿਰੇ ਦੇ ਖੱਚ ਇਹ ਵੀ ਨੇ। ਇਹਨਾਂ ਨੇ ਵੀ ਬੜਾ ਪੰਜਾਬ ਦਾ ਲੁੱਟ ਪਖਾਣ ਕੀਤਾ, ਪਰ ਇਹਨਾਂ ਨੂੰ ਕੁਛ ਅਕਲ ਜ਼ਰੂਰ ਆਈ ਹੋਊਗੀ। ਸੋ ਮੋਦੀ ਨੇ ਸਕੀਮ ਲੜਾ ਨਹੀਂ ਸੀ ਇਕੱਲਾ, ਉੱਦਾਂ ਆ ਨਹੀਂ ਸਕਦਾ। ਸੋ ਅਕਾਲੀਆਂ ਨਾਲ ਸਕੀਮ ਲੜਾ ਕੇ ਉਹਨਾਂ ਨੇ ਆ ਜਾਣਾ। ਅਤੇ ਤੁਹਾਨੂੰ ਪੁੱਤ ਇੱਥੇ ਝਾੜੂ ਤੁਹਾਡਾ ਪੂਰਾ ਸਾਫ਼ ਹੈ ਅਤੇ ਤੁਸੀਂ ਹੁਣ ਥੋੜ੍ਹੇ ਦਿਨ ਜੇਲ੍ਹ ਦੀਆਂ ਖਾਓ ਅਤੇ ਬਾਕੀ ਮਾਨ ਸਾਹਿਬ ਨੂੰ ਸੰਦੇਸ਼ਾ ਭੇਜੋ ਵੀ ਪੁੱਤ ਤੂੰ ਵੀ ਆਪਣਾ ਬੋਰੀ ਬਿਸਤਰਾ ਧਿਆਨ ਨਾਲ ਮਾੜਾ ਜਿਹਾ ਅਤੇ ਸਵਾਣਾ ਵਧੀਆ ਕੱਪੜੇ ਕਛਹਿਰੇ, ਉੱਥੇ ਮੋਟੇ ਕੱਪੜੇ ਜ਼ਿਆਦਾ ਪਸੰਦ ਨੇ। ਅਤੇ ਬਾਕੀ ਥੋੜ੍ਹੀ ਜਿਹੀ ਖਾਣ ਪੀਣ ਦੀ ਆਦਤ ਘਟਾ ਲਓ, ਉੱਥੇ ਮਿਲਦਾ ਨਹੀਂ ਹੈਗਾ। ਨੰਬਰ ਤਾਂ ਇੱਕ ਦਿਨ ਸਾਰਿਆਂ ਦਾ ਆਉਣਾ, ਜਦੋਂ ਨਿਹੱਕੇ ਨਜਾਇਜ਼ ਮਾਵਾਂ ਦੇ ਪੁੱਤ ਤੁਸੀਂ ਫੜ ਫੜ ਮਾਰੀ ਜਾਂਦੇ ਹੋ, ਜੇਲ੍ਹਾਂ 'ਚ ਤੁੰਨੀ ਜਾਂਦੇ ਹੋ, ਨਸ਼ੇ ਦੇ ਪੈਸੇ ਲੈ ਲੈ ਕੇ ਨਸ਼ੇ ਨਸ਼ੇੜੀ ਕਰੀ ਜਾਂਦੇ ਹੋ ਅਤੇ ਦੇਸ਼ 'ਤੇ ਰਾਜ ਕਰੀ ਜਾਂਦੇ ਹੋ, ਪਰ ਰੱਬ ਦੀ ਲਾਠੀ ਵਿੱਚ ਆਵਾਜ਼ ਨਹੀਂ ਹੈਗੀ। ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਵੀ ਆਉਂਦਾ ਅਤੇ ਉਹਦੀ ਲਾਠੀ ਦੇ ਵਿੱਚ ਆਵਾਜ਼ ਨਹੀਂ। ਉਹ ਜਦੋਂ ਚਾਹੁੰਦਾ, ਜੋ ਚਾਹੁੰਦਾ ਉਹਦੀ ਕਲਾ ਵਰਤ ਜਾਂਦੀ ਹੈ। ਸੋ ਤੁਹਾਡੇ ਨਾਲ ਵੀ ਵਰਤੂਗੀ, ਜੇ ਸਾਡੇ ਨਾਲ ਜਨਤਾ ਨਾਲ ਵਰਤ ਰਹੀ ਹੈ ਤਾਂ ਤੁਹਾਡੇ ਨਾਲ ਰੱਬ ਵਰਤੂਗਾ। ਸੋ ਜੋ ਕੁਛ ਹੋਇਆ, ਮੈਂ ਤਾਂ ਕਹਿੰਦਾ ਇਹਨੂੰ ਤਿਰਛੀ ਟੋਪੀ ਨੂੰ ਇਹਨੂੰ ਦੱਬ ਕੇ ਰਗੜਨ ਅੰਦਰ ਕੱਦੂ ਕਾਸੇ ਦਾ ਦੱਬ ਕੇ ਹੋਵੇ, ਕਿਉਂਕਿ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਗਲਤੀ ਕੀਤੀ ਸੀ ਔਰ ਇਹ ਸਾਡੇ ਦੀ ਵਰੀ ਫਿਰਦੇ ਨੇ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਅਗਲੀ ਵੀਡੀਓ ਫੇਰ ਤੁਹਾਡੇ ਕੋਲ ਪਹੁੰਚ ਜੇ। ਅਤੇ ਇਹਦੇ ਨਾਲ ਹੀ ਕੋਈ ਗਲਤੀ ਸ਼ਲਤੀ ਹੋਈ ਹੋਵੇ ਤਾਂ ਮਾਫ ਕਰਨਾ। ਧੰਨਵਾਦ ਸਭ ਦਾ ਵੀਡੀਓ ਦੇਖਣ ਲਈ।